ਉਹ ਸਿਰ ਤੇ ਨਾ ਹੈਲਮਟ ਪਾਉਣ ਕੁੜੀਆਂ, ਉਹ ਚੁੰਨੀ ਨਾਲ ਮੁਖੜਾ ਲੁਕਾਉਣ ਕੁੜੀਆਂ, ਉਹ ਐਕਟਿਵਾ ਬੜਾ ਹੀ ਭਜਾਉਣ ਕੁੜੀਆਂ, ਐਕਟਿਵਾ ਬੜਾ ਹੀ ਭਜਾਉਣ ਕੁੜੀਆਂ, ਸਿਰ ਵੱਜਿਆ ਤੇ ਹੋਸ਼ ਉੱਡ ਜਾਣੇ। ਹੈਲਮਟ ਇੱਕ ਬਹੁਤ ਤਕੜੀ ਸੇਫਟੀ ਆ, ਕਿਉਂਕਿ ਜਿਹੜਾ ਸਾਡਾ ਹੈੱਡ ਆ, ਅਗਰ ਇੱਥੇ ਚੋਟ ਲੱਗ ਗਈ ਤਾਂ ਡਾਕਟਰ ਵੀ ਕਹਿੰਦੇ ਆ ਕਿ ਤੁਸੀਂ ਸਿਰ ਬਚਾ ਲਓ, ਬਾਕੀ ਅਸੀਂ ਬਚਾ ਲਾਂਗੇ। ਅਤੇ ਕਿਉਂਕਿ ਇਹ ਸਰੀਰ ਸਾਰੇ ਦਾ ਇੱਕ ਬੈਲੈਂਸ ਕਰਕੇ ਰੱਖਦਾ। ਉਹ ਸੜਕਾਂ ਉੱਤੇ ਹਰ ਦਿਨ ਖਤਰਾ, ਸੜਕਾਂ 'ਤੇ ਕਈ ਲੋਕ ਮਰੇ, ਅੱਜ ਕਿਤੇ ਕੱਲ੍ਹ ਹੋਰ ਕਿਤੇ, ਐਕਸੀਡੈਂਟ 'ਚ ਰੋਜ਼ ਮਰੇ। ਡੁਪਲੀਕੇਟ ਹੈਲਮਟ ਕਰਕੇ ਹੀ ਇੱਕ ਬੰਦੇ ਦੀ ਡੈਥ ਹੋਈ ਆ, ਨਹੀਂ ਤੇ ਸ਼ਾਇਦ ਬਚ ਜਾਂਦਾ। ਉਹ ਹੈਲਮਟ ਪਹਿਲਾਂ ਚੂਰੋ ਚੂਰ ਹੋ ਜਾਂਦਾ। ਹੈਲਮਟ ਨੇ ਸਿਰ ਬਚਾਉਣਾ ਅਤੇ ਹੈਲਮਟ ਜਿਹੜਾ ISI mark ਆ, ਇਹ ਪੂਰਾ ਬ੍ਰਾਂਡਡ ਹੈਲਮਟ ਲਓ। ਥੱਕ ਗਿਆ ਸਮਝਾ ਜਾ ਕੇ, ਇਹ ਸਮਝਦੇ ਕਿੱਥੇ ਆ। ਹਾਏ ਪੁਲਿਸ ਬਚਾਉਂਦੀ ਫਿਰਦੀ ਆ, ਪਰ ਬਚਦੇ ਕਿੱਥੇ ਆ।
ਸਤਿ ਸ੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਗੱਲ ਕਰ ਲੈਂਦੇ ਹਾਂ ਸੜਕ ਹਾਦਸਿਆਂ ਦੀ। ਸੜਕ ਹਾਦਸਿਆਂ 'ਚ ਅਕਸਰ ਦੇਖਿਆ ਜਾਂਦਾ ਹੈ ਵੀ ਕਈ ਲੋਕ ਆਪਣੀ ਜਾਨ ਗਵਾ ਲੈਂਦੇ ਆ। ਸਾਡੇ ਨਾਲ ਚੰਡੀਗੜ੍ਹ ਪੁਲਿਸ ਦੇ ਸਬ ਇੰਸਪੈਕਟਰ ਭੁਪਿੰਦਰ ਸਿੰਘ ਮੌਜੂਦ ਹੈ, ਜਿਹੜੇ ਕਿ ਕਈ ਸਾਲਾਂ ਤੋਂ ਆਪਣੇ ਗੀਤਾਂ ਰਾਹੀਂ ਲੋਕਾਂ ਨੂੰ ਅਵੇਅਰ ਕਰਦੇ ਆ ਰਹੇ ਨੇ ਤੇ ਉਹਨਾਂ ਨੇ ਹੁਣ ਕਈ ਗੀਤ ਨਵੇਂ ਕੱਢੇ ਨੇ ਜਿਹੜੇ ਕਿ ਟ੍ਰੈਫਿਕ ਅਵੇਅਰ ਨੂੰ ਲੈ ਕੇ ਨੇ। ਪਹਿਲਾਂ ਆਪਾਂ ਉਹਨਾਂ ਤੋਂ ਜਿਹੜੇ ਆਪਣੇ ਗੀਤ ਜਿਹੜੇ ਉਹਨਾਂ ਨੇ ਕੱਢੇ ਆ, ਉਹ ਸੁਣ ਲੈਂਦੇ ਆ। ਭੁਪਿੰਦਰ ਸਾਹਿਬ, ਸਭ ਤੋਂ ਪਹਿਲਾਂ ਡੇਲੀ ਪੋਸਟ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਡੇਲੀ ਪੋਸਟ ਦਾ। ਤੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ 26 ਜਨਵਰੀ ਦੀਆਂ ਸਾਰੇ ਦੇਸ਼ ਨੂੰ ਲੱਖ ਲੱਖ ਵਧਾਈਆਂ ਦਿੰਦਾ। ਤੇ 26 ਜਨਵਰੀ ਤੋਂ ਇਹ ਮਨਾਉਂਦਿਆਂ ਮਨਾਉਂਦਿਆਂ ਅਸੀਂ ਇੱਕ ਹੋਰ ਮੈਸੇਜ ਲੈਣਾ ਵਾ ਕਿ ਸੜਕਾਂ ਦੇ ਉੱਤੇ ਹਾਦਸੇ ਨਾ ਹੋਣ। ਚੰਡੀਗੜ੍ਹ ਨਿਵਾਸੀਆਂ ਨੂੰ ਵੀ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਟ੍ਰੈਫਿਕ ਰੂਲ ਜਿਹੜੇ ਆ ਉਹ ਫਾਲੋ ਕਰੋ ਤਾਂ ਕਿ ਸੜਕ ਹਾਦਸਿਆਂ ਤੋਂ ਬਚਿਆ ਜਾ ਸਕੇ।
ਤੇ ਭੁਪਿੰਦਰ ਸਾਹਿਬ, ਤੁਸੀਂ ਕਈ ਸਾਲਾਂ ਤੋਂ ਜਿਹੜੇ ਕਿ ਗੀਤ ਕੱਢਦੇ ਆ ਰਹੇ ਹੋ, ਟ੍ਰੈਫਿਕ ਨਿਯਮਾਂ ਦੇ ਪ੍ਰਤੀ ਲੋਕਾਂ ਨੂੰ ਅਵੇਅਰ ਕਰਦੇ ਹੋ, ਬੜਾ ਵਧੀਆ ਤਰੀਕਾ ਹੈ ਇਹ ਜਿਹੜੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ। ਤੇ ਹੁਣ ਤੁਹਾਡੇ ਜਿਹੜੇ ਨਵੇਂ ਗੀਤ ਹੈ, ਪਹਿਲਾਂ ਆਪਾਂ ਉਹ ਸੁਣ ਲੈਂਦੇ ਹਾਂ।
ਹਾਂਜੀ ਬਿਲਕੁਲ। ਹੋ ਸੜਕਾਂ ਉੱਤੇ ਹਰ ਦਿਨ ਖਤਰਾ, ਸੜਕਾਂ ਤੇ ਕਈ ਲੋਕ ਮਰੇ, ਅੱਜ ਕਿਤੇ ਕੱਲ੍ਹ ਹੋਰ ਕਿਤੇ, ਐਕਸੀਡੈਂਟ 'ਚ ਰੋਜ਼ ਮਰੇ। ਸੜਕਾਂ ਉੱਤੇ ਮਰੇ ਨਾ ਕੋਈ, ਅਸੀਂ ਬੜੇ ਉਪਰਾਲੇ ਕੀਤੇ ਨੇ, ਦਾਰੂ ਪੀ ਕੇ ਗੱਡੀਆਂ ਚਲਾਉਂਦੇ, ਚਲਾਨ ਬੜੇ ਵੀ ਕੀਤੇ ਨੇ। ਅਸੀਂ ਥੱਕ ਗਏ ਸਮਝਾ ਜਾ ਕੇ, ਥੱਕ ਗਏ ਸਮਝਾ ਜਾ ਕੇ, ਇਹ ਸਮਝਦੇ ਕਿੱਥੇ ਆ।
ਹਾਏ ਪੁਲਿਸ ਬਚਾਉਂਦੀ ਫਿਰਦੀ ਆ, ਪਰ ਬਚਦੇ ਕਿੱਥੇ ਆ, ਪਰ ਬਚਦੇ ਕਿੱਥੇ ਆ। ਜਿਮ ਜਾ ਜਾ ਕੇ ਬਣੇ ਸਰੀਰ ਵੀ ਐਕਸੀਡੈਂਟ ਨੇ ਤੋੜ ਦਿੱਤੇ। ਹਾਥੀ ਦੀ ਤਾਕਤ ਰੱਖਣ ਵਾਲੇ ਕਈ ਵੀਲ ਚੇਅਰ ਤੇ ਰੋਲ ਦਿੱਤੇ। ਹਾਥੀ ਦੀ ਤਾਕਤ ਰੱਖਣ ਵਾਲੇ ਕਈ ਵੀਲ ਚੇਅਰ ਤੇ ਰੋਲ ਦਿੱਤੇ। ਇੱਕ ਪੈਰ ਵੀ ਉੱਠ ਚੱਲ ਸਕਦੇ ਨਾ, ਪੈਰ ਵੀ ਉੱਠ ਚੱਲ ਸਕਦੇ ਨਾ, ਕਈ ਮਰ ਵੀ ਚੁੱਕੇ ਆ। ਪੁਲਿਸ ਬਚਾਉਂਦੀ ਫਿਰਦੀ ਆ, ਪਰ ਬਚਦੇ ਕਿੱਥੇ ਆ।
ਤੇ ਭੁਪਿੰਦਰ ਸਾਹਿਬ, ਇੱਕ ਗੱਲ ਹੋਰ ਕਰਨਾ ਚਾਹੁੰਦੇ ਹਾਂ ਵੀ ਜਿਵੇਂ ਦੇਖਿਆ ਜਾਂਦਾ ਵੀ ਜਿਹੜੇ ਕਿ ਹੈਲਮਟ, ਬਿਨਾਂ ਹੈਲਮਟ ਤੋਂ, ਜਿਵੇਂ ਕਈ ਲੋਕ ਹੈਲਮਟ ਨਹੀਂ ਪਾਉਂਦੇ ਤੇ ਲੋਕਾਂ ਦੀ ਜਾਨ ਜਿਹੜੀ ਕੀ ਹੈ ਚਲੀ ਜਾਂਦੀ ਹੈ ਹੈਲਮਟ ਬਿਨਾਂ ਪਾਉਣ ਤੋਂ, ਉਹਦੇ ਤੇ ਵੀ ਇੱਕ ਗਾਣਾ ਕੱਢਿਆ ਸੀਗਾ, ਉਹ ਵੀ ਸੁਣਨਾ ਚਾਹਾਂਗੇ।
ਹਾਂ, ਸੜਕਾਂ ਦੇ ਉੱਤੇ ਦੇਖੋ ਹੈਲਮਟ ਇੱਕ ਬਹੁਤ ਤਕੜੀ ਸੇਫਟੀ ਆ, ਕਿਉਂਕਿ ਜਿਹੜਾ ਸਾਡਾ ਹੈੱਡ ਆ, ਅਗਰ ਇੱਥੇ ਚੋਟ ਲੱਗ ਗਈ ਤਾਂ ਡਾਕਟਰ ਵੀ ਕਹਿੰਦੇ ਆ ਕਿ ਤੁਸੀਂ ਸਿਰ ਬਚਾ ਲਓ, ਬਾਕੀ ਅਸੀਂ ਬਚਾ ਲਾਂਗੇ। ਤੇ ਕਿਉਂਕਿ ਇਹ ਸਰੀਰ ਸਾਰੇ ਦਾ ਇੱਕ ਬੈਲੈਂਸ ਕਰਕੇ ਰੱਖਦਾ, ਇੱਕ ਇਹਦਾ ਹੈੱਡ ਮਾਸਟਰ ਆ, ਠੀਕ ਹੈ, ਹੈੱਡ ਆ। ਤੇ ਇਸ ਕਰਕੇ ਸਿਰ ਤੇ ਅਗਰ ਕੋਈ ਹੈਲਮਟ ਕਿਹਾ, ਹੈਲਮਟ ਡੁਪਲੀਕੇਟ ਵੀ ਪਾਉਣਾ ਗਲਤ ਆ। ਜੇ ਆਪਾਂ ਹੈਲਮਟ
ਅੱਛਾ, ਡੁਪਲੀਕੇਟ ਵੀ ਹੈਲਮਟ ਗਲਤ ਹੈ।
ਪਿੱਛੇ ਜੇ ਡੁਪਲੀਕੇਟ ਹੈਲਮਟ ਕਰਕੇ ਹੀ ਇੱਕ ਬੰਦੇ ਦੀ ਡੈਥ ਹੋਈ ਆ, ਨਹੀਂ ਤੇ ਸ਼ਾਇਦ ਬਚ ਜਾਂਦਾ। ਉਹ ਹੈਲਮਟ ਪਹਿਲਾਂ ਚੂਰੋ ਚੂਰ ਹੋ ਜਾਂਦਾ। ਹੈਲਮਟ ਨੇ ਸਿਰ ਬਚਾਉਣਾ ਹੈ ਤੇ ਹੈਲਮਟ ਜਿਹੜਾ ISI mark ਆ, ਇਹ ਪੂਰਾ ਬ੍ਰਾਂਡਡ ਹੈਲਮਟ ਲਓ।
ਤੇ ਇਹਦੇ ਤੇ ਗਾਣਾ ਇੱਕ ਸੁਣਨਾ ਚਾਹਾਂਗੇ।
ਹਾਂਜੀ ਹਾਂਜੀ। ਉਹ ਸਿਰ ਤੇ ਨਾ ਹੈਲਮਟ ਪਾਉਣ ਕੁੜੀਆਂ, ਉਹ ਚੁੰਨੀ ਨਾਲ ਮੁਖੜਾ ਲੁਕਾਉਣ ਕੁੜੀਆਂ, ਉਹ ਐਕਟਿਵਾ ਬੜਾ ਹੀ ਭਜਾਉਣ ਕੁੜੀਆਂ, ਐਕਟਿਵਾ ਬੜਾ ਹੀ ਭਜਾਉਣ ਕੁੜੀਆਂ, ਸਿਰ ਵੱਜਿਆ ਤੇ ਹੋਸ਼ ਉੱਡ ਜਾਣੇ। ਹੋ ਕੀ ਬਣੂ ਕੁੜੀਆਂ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਓਏ ਕੀ ਬਣੂ ਕੁੜੀਆਂ ਦਾ। ਹਾਂ
ਤੇ ਭੁਪਿੰਦਰ ਸਾਹਿਬ, ਇੱਕ ਗੱਲ ਹੋਰ ਕਰਨਾ ਚਾਹਾਂਗੇ, ਜਿਵੇਂ ਕਿ ਤੁਹਾਨੂੰ ਤੁਸੀਂ ਟ੍ਰੈਫਿਕ ਨਿਯਮਾਂ ਬਾਰੇ ਲੋਕਾਂ ਨੂੰ ਅਵੇਅਰ ਕਰ ਰਹੇ ਹੋ ਵੀ ਘੱਟ ਤੋਂ ਘੱਟ ਸੜਕ ਹਾਦਸੇ ਹੋਣ, ਤੇ ਤੁਹਾਨੂੰ ਇਹ ਆਈਡੀਆ ਕਿੱਥੋਂ ਮਿਲਿਆ ਨਾ, ਅਨੋਖਾ ਤਰੀਕਾ ਤੁਹਾਨੂੰ ਕਿੱਥੋਂ ਆਇਆ ਤੁਹਾਡੇ ਕੋਲ?
ਹਾਂ, ਇੱਕ ਵਾਰੀ ਪਹਿਲਾਂ ਚਾਂਸ ਹੋਇਆ ਸੀਗਾ, ਤੁਹਾਨੂੰ ਦੱਸਾਂ ਕਿ ਕਾਫੀ ਸਾਲਾਂ ਦੀ ਗੱਲ ਹੈ, ਸ਼ਾਇਦ 2011 ਦੀ ਹੋਏਗੀ। ਮੈਂ ਚੌਥੀ ਥਾਣੇ ਡਿਊਟੀ ਸੀ ਤੇ ਇੱਕ ਹਾਦਸਾ ਹੋਇਆ ਸੀ ਜਿਸ 'ਚ ਤਿੰਨ ਕੁੜੀਆਂ ਦੀ ਡੈਥ ਹੋ ਗਈ ਸੀਗੀ। ਉਹਨਾਂ ਦੇ ਵਿੱਚ ਡਿਗਰੀਆਂ ਸਰਟੀਫਿਕੇਟ ਪਏ ਸੀਗੇ।
ਅੱਛਾ ਜੀ।
ਤਾਂ ਉੱਥੇ ਦੇਖਿਆ ਸੀਗਾ ਕਿ ਪਤਾ ਲੱਗਾ ਬਾਅਦ 'ਚ ਕਿ ਇੱਕ ਕੁੜੀ ਤਾਂ ਇੰਟਰਵਿਊ ਦੇਣ ਆਈ ਸੀ IT park, ਤੇ ਉਹ ਫਿਰ ਬੱਚਿਆਂ ਦੇ ਸੁਪਨੇ ਸੀਗੇ ਤੇ ਉਹ ਕਿਸੇ ਨੇ ਜੋਬ ਕਰਨੀ ਆ, ਉਹ ਡਿਗਰੀਆਂ ਪ੍ਰਾਪਤ ਕਿਉਂ ਕੀਤੀਆਂ ਵਾ, ਸੁਪਨੇ ਸੀ ਨਾ ਨੌਕਰੀ ਕਰਨੀ ਆ, ਕੋਈ ਜੋਬ ਕਰਨੀ ਆ, ਤੇ ਉਹ ਸੁਪਨੇ ਸਾਰੇ ਸੜਕ ਤੇ ਰਹਿ ਗਏ। ਤੇ ਉਹ ਮੈਂ ਇੱਕ ਗੀਤ ਵੀ ਲਿਖਿਆ ਸੀ ਉੱਥੇ। ਹੋ ਸੜਕ ਤੇ ਕਈਆਂ ਦੇ ਸੁਪਨੇ ਹਾਏ ਚੂਰੋ ਚੂਰ ਹੁੰਦੇ ਵੇਖੇ ਨੇ, ਹਾਏ ਆਪਣਿਆਂ ਤੋਂ ਆਪਣੇ ਮੈਂ ਦੂਰ ਹੁੰਦੇ ਵੇਖੇ ਨੇ।
ਤੇ ਇੱਕ ਗਾਣਾ ਹੋਰ ਸੁਣਨਾ ਚਾਹਾਂਗੇ, ਛੱਲਾ, ਤੁਸੀਂ ਗਾਣਾ ਬੜਾ ਵਧੀਆ ਗਾਇਆ ਸੀ।
ਹਾਂਜੀ ਹਾਂਜੀ। ਉਹ ਛੱਲਾ ਪਿੰਡ ਤੋਂ ਆਇਆ ਓਏ, ਕਰਦਿਆਂ ਪੜਨੇ ਪਾਇਆ, ਛੱਲੇ ਨੇ ਨਵਾਂ ਬੁਲਟ ਕਢਾਇਆ ਓਏ, ਗੇੜੇ ਚੰਡੀਗੜ੍ਹ ਲਾਉਂਦਾ, ਨਾ ਸਿਰ ਤੇ ਹੈਲਮਟ ਪਾਉਂਦਾ। ਹੋ ਛੱਲਾ ਪੜਨ ਸੀ ਆਇਆ, ਛੱਲਾ ਪੜਨ ਸੀ ਆਇਆ, ਛੱਲਾ ਪੜਨ ਸੀ ਆਇਆ, ਕਿਤਾਬਾਂ ਨੂੰ ਹੱਥ ਵੀ ਨਾ ਲਾਇਆ ਓਏ, ਪੇਚਾ ਇਸ਼ਕੇ ਦਾ ਪਾਇਆ ਹੋ, ਕੁੜੀਆਂ ਨੂੰ ਰੱਜ ਕੇ ਕਮਾਇਆ ਓਏ, ਕਾਲਜ ਕੁੜੀਆਂ ਦੇ ਆਉਂਦਾ, ਪਟਾਕੇ ਬੁਲਟ ਦੇ ਪਾਉਂਦਾ। ਥੋੜਾ ਗਲਾ ਖਰਾਬ ਹੈ ਅੱਜ
ਕੋਈ ਨਹੀਂ, ਚਲੋ ਇਹ ਤਾਂ ਹੋ ਗਿਆ ਜੀ। ਤੁਸੀਂ ਗਾਣਿਆਂ ਰਾਹੀਂ, ਗੀਤਾਂ ਰਾਹੀਂ ਲੋਕਾਂ ਨੂੰ ਕਾਫੀ ਅਵੇਅਰ ਕਰਦੇ ਹੋ, ਤੇ ਇੱਕ ਤੁਸੀਂ ਆਪਣੀ ਜ਼ੁਬਾਨੀ ਤੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਆ ਮੈਂ ਮੈਸੇਜ ਇਹੋ ਦੇਣਾ ਚਾਹੁੰਦਾ ਕਿ ਉਹ ਕੀ ਕਹਿੰਦੇ ਆ, ਸੜਕਾਂ ਤੇ ਜਿਹੜੀ ਹੈ ਮਸਤੀ ਨਹੀਂ ਕਰਨੀ। ਉਹ ਕਹਿੰਦੇ ਸੜਕਾਂ ਤੇ ਕਰਦੇ ਮਸਤੀ, ਇਹ ਪੈਂਦੀ ਨਹੀਂ ਉਹ ਸਸਤੀ, 2 ਮਿੰਟਾਂ ਦੀ ਖਰਮਸਤੀ ਮੁੱਲ ਤਾਂ ਦੇਣੇ ਪੈਂਦੇ ਨੇ, ਬਚ ਕੇ ਰਿਹਾ ਕਰੋ ਮੁੰਡਿਓ, ਲੋਕੀ ਫੁਕਰਾ ਕਹਿੰਦੇ ਨੇ। ਵੀ ਮਸਤੀ ਜਿਹੜੀ ਹੈ, ਮਸਤੀ ਮਸਤੀ ਵਿੱਚ ਐਕਸੀਡੈਂਟ ਹੁੰਦੇ ਆ। ਮਸਤੀ ਜਿਹੜੀ ਹੈ ਸੜਕਾਂ ਤੇ ਨਹੀਂ ਕਰਨੀ, ਉੱਦਾਂ ਜਿੱਥੇ ਮਰਜ਼ੀ ਕਰੋ, ਤੁਸੀਂ ਆਜ਼ਾਦ ਹੋ ਮਸਤੀ ਕਰਨ ਵਾਸਤੇ, ਲੇਕਿਨ ਸੜਕਾਂ ਤੇ ਨਹੀਂ।
ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਇਹ ਸੀ ਸਾਡੇ ਨਾਲ ਸਬ ਇੰਸਪੈਕਟਰ ਭੁਪਿੰਦਰ ਸਿੰਘ, ਜਿਹੜੇ ਕਿ ਲਗਾਤਾਰ ਗੀਤਾਂ ਰਾਹੀਂ ਜਿਹੜੇ ਲੋਕਾਂ ਨੂੰ ਅਵੇਅਰ ਕਰਦੇ ਆ ਰਹੇ ਨੇ, ਤੇ ਡੇਲੀ ਪੋਸਟ ਵੀ ਤੁਹਾਨੂੰ ਅਪੀਲ ਕਰਦਾ ਹੈ ਵੀ ਸੜਕਾਂ ਤੇ ਸੜਕ ਨਿਯਮਾਂ ਦੀ ਪਾਲਣਾ ਕਰੇ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੇ, ਤਾਂ ਕਿ ਆਪਣੀ ਜ਼ਿੰਦਗੀ ਹੈ ਜਿਹੜੀ ਕਿ ਸੁਰੱਖਿਅਤ ਰਹਿ ਸਕੇ। ਚੰਡੀਗੜ੍ਹ ਤੋਂ ਕੈਮਰਾਮੈਨ ਨਿਤਿਨ ਦੇ ਨਾਲ ਮੈਂ ਅਮਨ ਲੂਨਾ, daily post punjabi.